ਖਿਲਰਿਆ ਹੋਇਆ ਹੈ। ਚੇਤਾ ਕਰਕੇ ਦੇਖਿਓ, ਆਪਾਂ ਪੈਸੇ ਦੇ ਪਿੱਛੇ ਕਿਉਂ ਦੌੜ ਰਹੇ ਹਾਂ? ਕਿੰਨੀਆਂ ਸਾਰੀਆਂ ਚੀਜ਼ਾਂ ਅਜੇ ਦਿਮਾਗ ਦੇ ਵਿੱਚ ਘੁੰਮ ਰਹੀਆਂ ਨੇ। ਅੱਜ ਤਾਂ ਉਹ ਵੀ ਲੈਣਾ ਹੈ, ਅੱਜ ਤਾਂ ਵੱਡਾ ਫਰਿੱਜ ਡਬਲ ਡੋਰ ਉਹ ਵੀ ਲੈਣਾ ਹੈ, ਪਤਾ ਨਹੀਂ ਪੈਸਾ ਕਦੋਂ ਆਏਗਾ। ਅਜੇ ਤਾਂ ਚੱਜ ਦਾ ਆਪਣੀ ਪਸੰਦ ਦਾ ਮੋਟਰਸਾਈਕਲ ਵੀ ਲੈਣਾ ਹੈ, ਅਜੇ ਤਾਂ ਆਪ ਦੀ ਪਸੰਦ ਦੀ ਗੱਡੀ ਜੇ ਇੱਕ ਹੈ ਤਾਂ ਫਿਰ ਉਸ ਤੋਂ ਉੱਪਰਲੀ ਦੀ ਸੋਚ ਫਿਰ ਮਨ 'ਚ ਧਰੀ ਹੈ, ਅਜੇ ਤਾਂ ਉਹ ਗੱਡੀ ਲੈਣੀ ਹੈ, ਫਿਰ ਸਬਰ ਆਏਗਾ। ਘਰ ਹੈ ਪਰ ਐਦਾਂ ਦਾ ਘਰ ਬਣਾਉਣਾ, ਫਿਰ ਸਬਰ ਆਏਗਾ। ਪੈਰਾਂ 'ਚ ਬੂਟ ਹੈ ਪਰ ਫਲਾਣੇ ਫਲਾਣੇ ਬੈਂਡ ਬ੍ਰਾਂਡ ਦੇ ਬੂਟ ਸ਼ਾਰਟ ਲਿਸਟ ਕੀਤੇ ਹੋਏ ਨੇ, ਆਹ ਖਰੀਦਣੇ ਨੇ, ਫੇਰ ਚੈਨ ਆਏਗਾ। ਕੱਪੜੇ ਹੈ ਪਰ ਬ੍ਰਾਂਡ ਸ਼ਾਰਟ ਲਿਸਟ ਕੀਤੇ ਨੇ ਵੀ ਕਦੇ ਐਲ ਵੀ ਵੀ ਪਾਣਾ ਹੈ, ਕਦੇ ਗੁੱਚੀ ਵੀ ਪਾਣਾ ਹੈ, ਕਦੇ ਪਰਾਡਾ ਵੀ ਪਾਣਾ ਹੈ। ਘੜੀਆਂ ਦੇ ਲਈ ਵੀ ਅਸੀਂ ਬੜੇ ਵੱਡੇ ਵੱਡੇ ਬ੍ਰਾਂਡ ਉਹ ਵੀ ਦਿਮਾਗ ਦੇ ਵਿੱਚ ਸੋਚੇ ਹੋਏ ਨੇ ਵੀ ਕਦੇ ਨਾ ਕਦੇ ਰੋਲੈਕਸ ਤੇ ਹੱਥ ਤੇ ਬੰਨਣੀ ਹੈ। ਬੰਦੇ ਦੀ ਚਿੱਤ ਸੁਰਤ ਇਹਨਾਂ ਚੀਜ਼ਾਂ 'ਚ ਉਲਝੀ ਹੈ।